ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਰਾਜਵੀਰ ਦੀ ਸਿਹਤ ਹੁਣ ਕਿਵੇਂ ਹੈ?
ਰਾਜਵੀਰ ਦੀ ਹੁਣ ਸਿਹਤ, ਸਾਡੇ ਸਰਪੰਚ ਸਾਹਿਬ, ਸਾਡੇ ਰਾਜਵੀਰ ਆਪਣਾ ਹਰਪ੍ਰੀਤ ਸਿੰਘ ਜੀ ਰਾਜੂ ਤੇ ਸਾਡੇ ਗੁਰਦੁਆਰੇ ਪ੍ਰਧਾਨ ਬਲਜੀਤ ਸਿੰਘ, ਇਹ ਸਭ ਉੱਥੇ ਹੀ ਨੇ। ਤੇ ਅੱਜ ਸਵੇਰੇ ਸਾਨੂੰ ਉਹਨਾਂ ਦਾ ਫੋਨ ਕਰਕੇ ਦੱਸਿਆ ਵੀ ਉਹਦੀ ਇਸ ਟਾਈਮ ਹੁਣ ਥੋੜ੍ਹੀ ਹਾਲਾਤ ਹੁਣ ਠੀਕ ਹੈ ਕੁਛ, ਵੀ ਹਾਲਤ 'ਚ ਸੁਧਾਰ ਆਉਂਦਾ ਜਾ ਰਿਹਾ ਹੁਣ। ਕੱਲ੍ਹ ਗੰਭੀਰ ਸੀ ਕਾਫੀ, ਡਾਕਟਰ ਕੋਈ ਗੱਲ ਨਹੀਂ ਸਾਨੂੰ ਦੱਸਦੇ, ਪਰ ਸਵੇਰੇ ਉਹਨਾਂ ਦੱਸਿਆ ਵੀ ਉਹਨਾਂ ਦੀ ਬੱਚੇ ਦੀ ਹੁਣ ਹਾਲਤ ਜਿਹੜੀ ਹੈ ਕੁਛ ਠੀਕ ਹੈਗੀ ਰਾਜਵੀਰ ਸਿੰਘ ਦੀ, ਤੇ ਹੁਣ ਰਿਕਵਰੀ ਹੋ ਰਹੀ ਹੈ।
ਪਰ ਕੱਲ੍ਹ ਤੱਕ ਬਾਬਾ ਜੀ, ਸਵੇਰ ਤੱਕ, ਅੱਜ ਸਵੇਰ ਤੱਕ ਤੇ ਕੱਲ੍ਹ ਸਾਰਾ ਦਿਨ ਫਿਰ ਕਿਵੇਂ ਲੰਘਿਆ? ਕਿਉਂਕਿ ਲਗਾਤਾਰ ਇਹੀ ਕਿਹਾ ਜਾ ਰਿਹਾ ਸੀ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ।
ਕੱਲ੍ਹ 4 ਵਜੇ ਸ਼ਾਮ ਨੂੰ ਤਕਰੀਬਨ ਸਾਡੇ ਪਿੰਡ 'ਚ 3 ਕੁ ਵਜੇ ਪਤਾ ਲੱਗਾ ਤੇ 3:30 ਵਜੇ ਸਰਪੰਚ ਸਾਡੇ ਉੱਥੇ ਪਹੁੰਚਣਾ ਚਲੇ ਗਏ ਮੋਹਾਲੀ, ਤੇ 4 ਵਜੇ ਮੈਨੂੰ ਪਤਾ ਲੱਗਾ ਇਸ ਗੱਲ ਦਾ ਬਈ ਰਾਜਵੀਰ ਦਾ ਐਕਸੀਡੈਂਟ ਹੋ ਗਿਆ ਤੇ ਕਾਫੀ ਗੰਭੀਰ ਹੈ। ਮੈਂ ਖਬਰਾਂ ਸੁਣੀਆਂ, ਖਬਰਾਂ ਸੁਣ ਕੇ ਫਿਰ ਮੈਂ ਇਸ਼ਨਾਨ ਪਾਣੀ ਕਰਕੇ, ਕੱਲ੍ਹ ਸ਼ਾਮ ਦਾ ਟਾਈਮ ਦੀ ਗੱਲ ਹੈ 4 ਵਜੇ ਦੀ, ਤੇ ਪੰਜ ਅਨਾਉਂਸਮੈਂਟ ਕੀਤੀ ਵੀ ਆਓ ਭਾਈ ਸਾਹਿਬ, ਆਪਾਂ ਰਲ ਕੇ ਅਰਦਾਸ ਕਰੀਏ, ਸਤਿਗੁਰੂ ਜੀ ਅੱਗੇ ਬੇਨਤੀ ਹੈ। ਮੇਰਾ ਪਿਆਰ ਬਹੁਤ ਇਸ ਪਰਿਵਾਰ ਦੇ ਨਾਲ, ਮੈਨੂੰ ਕਾਫੀ ਸਮਾਂ ਹੋ ਗਿਆ ਇੱਥੇ ਰਹਿੰਦੇ ਆ। ਤੇ ਸਾਰੇ ਪਿੰਡ ਨੇ ਅਸੀਂ ਰਲ ਕੇ ਤਕਰੀਬਨ ਕੱਲ੍ਹ 6 ਵਜੇ ਅਰਦਾਸ ਕੀਤੀ ਸ਼ਾਮ ਨੂੰ। ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਸਤਿਗੁਰੂ ਜੀ ਅੱਗੇ ਬੇਨਤੀਆਂ ਕੀਤੀਆਂ, ਵਾਹਿਗੁਰੂ ਕਿਰਪਾ ਕਰੋ। ਉਸ ਕੱਲ੍ਹ ਸ਼ਾਮ ਨੂੰ ਤਾਂ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਸੀ ਜਿਵੇਂ ਕੋਈ ਸਨਾਟਾ ਛਾਇਆ ਹੋਇਆ। ਕੋਈ ਸਾਰੇ ਪਾਸੇ ਮਾਯੂਸ ਸਨ, ਸਾਰਾ ਕੋਈ ਕਿਸੇ ਨਾਲ ਕੋਈ ਚੰਗੀ ਤਰ੍ਹਾਂ ਕੋਈ ਗੱਲ ਨਹੀਂ, ਚੁੱਪ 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 ਸਭ। ਪਰ ਜਦੋਂ ਅੱਜ ਸਵੇਰੇ ਅਸੀਂ ਸੁਣਿਆ ਵੀ ਹੁਣ ਕੁਛ ਉਹਨਾਂ ਦੀ ਹਾਲਤ ਹੁਣ ਠੀਕ ਹੈ, ਫਿਰ ਸਾਡਾ ਮਨ ਦੇ ਵਿੱਚ ਥੋੜ੍ਹਾ ਧਰਵਾਸ ਹੋਇਆ ਵੀ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਹੁਣ ਥੋੜ੍ਹਾ ਜਿਹਾ ਠੀਕ ਨੇ।
ਤਾਂ ਰਾਜਵੀਰ ਦਾ ਜਨਮ ਇਸੇ ਪਿੰਡ ਦੇ ਵਿੱਚ ਹੋਇਆ, ਇੱਥੇ ਹੀ ਜੰਮਿਆ ਪਲਿਆ ਤੇ ਖੇਡਿਆ?
ਜਿੱਥੋਂ ਤੱਕ ਮੇਰੀ ਜਾਣਕਾਰੀ, ਕਿਉਂਕਿ ਮੈਨੂੰ ਇੱਥੇ 18 ਕੁ ਸਾਲ ਹੋ ਗਏ ਨੇ ਡਿਊਟੀ ਕਰਦੇ ਆ, ਤੇ ਜਦੋਂ ਮੈਂ ਇੱਥੇ ਆਇਆ ਸਾਂ, ਇਹਦੀ ਬੱਚੇ ਦੀ ਉਮਰ 17-18 ਸਾਲ ਹੀ ਸੀ। ਇਸ ਵਕਤ ਇਹਦੀ ਉਮਰ ਤਕਰੀਬਨ 35 ਸਾਲ ਦੀ ਹੈ। ਤੇ ਮੈਨੂੰ ਇੰਨਾ ਪਤਾ ਵੀ ਇਹ ਇੱਥੇ ਦੇ ਜੰਮਪਲ ਨੇ, ਪੱਕੇ ਵਸਨੀਕ ਇੱਥੇ ਦੇ ਸ਼ੁਰੂ ਤੋਂ, ਕਿਉਂਕਿ ਇਹ ਸਾਡਾ ਪਿੰਡ ਤਕਰੀਬਨ ਜਵੰਦਿਆਂ ਦਾ, ਜਿਹੜੇ ਪੱਕੇ ਮਤਲਬ ਸ਼ੁਰੂ ਤੋਂ ਇੱਥੋਂ ਰਹਿੰਦੇ ਆ ਰਹੇ ਨੇ।
ਜੀ।
ਜਵੰਦਾ ਗੋਤ ਦੇ ਜ਼ਿਮੀਂਦਾਰ ਨੇ ਤੇ ਇਹ ਜਵੰਦਾ ਨੇ, ਇਹ ਸਾਰੇ ਇੱਥੇ ਹੀ ਪੱਕੇ ਰਹਿਣ ਵਾਲੇ, ਇੱਥੇ ਹੀ ਜੰਮਪਲ ਹੈ ਰਾਜਵੀਰ ਦਾ। ਹਾਂਜੀ, ਪਿਓ ਦਾਦੇ ਦੇ ਸਾਰੇ ਇੱਥੇ ਹੀ ਰਹਿੰਦੇ ਸਨ, ਇੱਥੇ ਦੇ ਜੰਮਪਲ ਬੱਚਾ ਹੈ।
ਤੇ ਸੁਭਾਅ ਕਿਵੇਂ ਦਾ ਰਾਜਵੀਰ ਦਾ? ਤੁਹਾਡੇ ਨਾਲ ਮਿਲਦਾ ਜੁਲਦਾ ਸੀ, ਗੱਲਬਾਤ ਕਰਦਾ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਹੋਏਗਾ ਨਤਮਸਤਕ ਹੋਣ?
ਇਹ ਸੁਭਾਅ, ਜਦੋਂ ਮੈਂ ਆਇਆ ਇੱਥੇ ਤੇ ਕੀਰਤਨ ਸ਼ੁਰੂ ਕੀਤਾ ਤੇ ਇਸ ਬੱਚੇ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਗਾਉਣ ਦਾ, ਵਜਾਉਣ ਦਾ। ਤੇ ਮੇਰੇ ਮੂਹਰੇ ਹੋ ਕੇ ਬੈਠ ਜਾਣਾ ਤੇ ਹਾਰਮੋਨੀਅਮ ਬਹੁਤ ਵਧੀਆ ਉਹਨੇ ਧਿਆਨ ਨਾਲ ਸੁਣਨਾ ਮਿਊਜ਼ਿਕ ਜਿਵੇਂ, ਤੇ ਸੁਣ ਕੇ ਤੇ ਆਖਣਾ, "ਬਾਬਾ ਜੀ, ਮੈਨੂੰ ਵੀ ਤੁਸੀਂ ਸਿਖਾਓ ਹਾਰਮੋਨੀਅਮ।" ਤੇ ਮੈਂ, "ਕੋਈ ਨਹੀਂ, ਤੁਹਾਨੂੰ ਸਿਖਾਵਾਂਗੇ ਜੀ।" ਤੇ ਬੱਚੇ ਦਾ ਬੜਾ ਸੁਭਾਅ ਬਹੁਤ, ਮਤਲਬ ਵੀ ਸ਼ੁਰੂ ਤੋਂ 17-18 ਸਾਲ ਦੀ ਉਮਰ ਵਿੱਚ ਹੀ ਬੜਾ ਸਤਿਕਾਰ ਕਰਨਾ, ਹਰ ਕਿਸੇ ਨੂੰ ਬੁਲਾਉਣਾ ਪਿਆਰ ਦੇ ਨਾਲ, ਤੇ ਸਾਡੇ ਨਾਲ ਵੀ ਕਾਫੀ, ਮੇਰੇ ਨਾਲ ਵੀ ਪਿਆਰ ਸੀਗਾ। ਤੇ ਉਸ ਤੋਂ ਬਾਅਦ ਫਿਰ ਬੱਚਾ ਇਹ ਤਕਰੀਬਨ ਪੜ੍ਹਾਈ 'ਚ ਸ਼ੁਰੂ ਹੋ ਗਿਆ। ਪੜ੍ਹਾਈ ਦੀ ਲਾਈਨ ਦੇ ਵਿੱਚੋਂ ਜਾਂਦਾ ਫਿਰ ਇਹ ਇਸ ਪਾਸੇ ਗਾਇਕੀ ਦੀ ਲਾਈਨ ਦੇ ਵਿੱਚ। ਪਹਿਲੇ ਪੁਲਿਸ ਲਾਈਨ ਦੇ ਵਿੱਚ 4-5 ਸਾਲ ਰਿਹਾ ਹੈ, ਉਸ ਤੋਂ ਬਾਅਦ ਇਹ ਫਿਰ ਗਾਇਕੀ ਦੀ ਲਾਈਨ ਦੇ ਵਿੱਚ ਪਹੁੰਚਿਆ ਜੀ।
ਪਰਿਵਾਰ ਤੇ ਇਸ ਸਮੇਂ ਕਿੰਨਾ ਕੁ ਦੁੱਖ ਜਿਹੜਾ ਹੋਏਗਾ, ਕਿਉਂਕਿ ਪਹਿਲਾਂ ਪਿਤਾ ਜੀ ਉਹਨਾਂ ਦੇ ਚਲੇ ਗਏ ਤੇ ਹੁਣ ਮਾਤਾ ਜੀ ਨੂੰ ਜਿਹੜਾ ਆਪਣੇ ਪੁੱਤ ਦਾ ਡਰ ਸਤਾਇਆ ਹੋਇਆ ਕਿ ਪੁੱਤ ਦੀ ਹਾਲਤ ਜਿਹੜੀ ਕਾਫੀ ਜ਼ਿਆਦਾ ਗੰਭੀਰ ਹੈ।
ਹਾਂ, ਇਹ ਵੇਖੋ, ਆਪਾਂ ਤੇ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ। ਪਹਿਲਾਂ ਮਾਤਾ ਨੇ ਆਪਣਾ ਘਰ ਵਾਲਾ ਖੋਇਆ, ਸਾਹ ਕਰਮ ਸਿੰਘ ਉਹਨਾਂ ਦਾ ਨਾਮ ਸੀਗਾ ਤੇ ਰਿਟਾਇਰ ASI ਸਨ ਉਹ। ਤੇ ਮੁੜ ਕੇ ਵੇਖੋ ਇਸ ਹਾਲਤ ਦੇ ਵਿੱਚ ਬੱਚਾ ਹੀ ਉਹੀ ਇੱਕੋ ਇਹਨਾਂ ਦਾ ਬੱਚਾ, ਦੋ ਭੈਣ ਭਰਾ ਨੇ, ਇੱਕ ਇਹਨਾਂ ਦੀ ਸਿਸਟਰ ਹੈ, ਇੱਕ ਇਹ ਰਾਜਵੀਰ ਸਿੰਘ ਤੇ ਇੱਕ ਸਿਸਟਰ ਕਵਲਪ੍ਰੀਤ ਕੌਰ। ਤੇ ਇਹ ਦੋਨੋਂ ਬੱਚੇ ਮਤਲਬ ਵੀ ਵੇਖੋ ਪੜ੍ਹੇ ਲਿਖੇ ਕਾਫੀ ਬੱਚੇ, ਤੇ ਇਹ ਬੱਚੇ ਦੀ ਲਾਈਨ ਇਸ ਪਾਸੇ ਹੋ ਗਈ ਤੇ ਇਸ ਟਾਈਮ ਉਸ ਮਾਂ ਤੇ ਕੀ ਬੀਤਦੀ ਹੋਵੇਗੀ, ਇਸ ਆਪਾਂ ਆਪਣੇ ਤੇ ਲਿਆ ਕੇ ਸੋਚੀਏ ਵੀ ਜਿੱਦਾਂ ਇੱਕੋ ਇੱਕ ਪੁੱਤਰ, ਹਾਂਜੀ, ਤੇ ਛੋਟੇ ਛੋਟੇ ਉਹਦੇ ਦੋ ਬੱਚੇ ਹੈ ਤੇ ਇਸ ਟਾਈਮ ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤੇ ਸਾਰੀ ਸੰਗਤਾਂ ਅਰਦਾਸਾਂ ਕਰ ਰਹੀ ਹੈ ਵੀ ਉਸ ਮਾਂ ਤੇ ਕੀ ਬੀਤਦੀ ਹੋਵੇ। ਬਹੁਤ ਸੁਭਾਅ ਦੇ ਮਾਤਾ ਜੀ ਵੀ, ਬੀਬੀ ਜੀ ਵੀ, ਪਰਮਜੀਤ ਕੌਰ ਜੀ ਸਾਬਕਾ ਸਰਪੰਚ ਨੇ ਸਾਡੇ ਪਿੰਡ ਦੇ, ਬਹੁਤ ਸੁਭਾਅ ਦੇ, ਬਹੁਤ ਨਿਮਰਤਾ ਵਾਲੇ ਸੁਭਾਅ ਦੇ, ਬੱਚਾ ਵੀ ਤੇ ਬੀਬੀ ਵੀ ਤੇ ਪਰਿਵਾਰ ਸਾਰਾ ਹੀ। ਹਾਂਜੀ।
ਅੱਛਾ, ਫਾਦਰ ਸਾਹਿਬ ਪੁਲਿਸ ਦੇ ਵਿੱਚ ਸੀਗੇ ਤੇ ਮਾਤਾ ਜੀ ਸਾਬਕਾ ਸਰਪੰਚ ਰਹੇ ਨੇ, ਤੇ ਰਾਜਵੀਰ ਵੀ ਪੁਲਿਸ ਦੇ ਵਿੱਚ ਡਿਊਟੀ ਕਰਦਾ ਰਿਹਾ?
AIC ਜਿਹੜਾ ਇਹਦਾ ਇਹਨਾਂ ਦਾ ਕਰਮ ਸਿੰਘ ਰਿਟਾਇਰ ਹੋਇਆ ਹੈ। ਤੇ ਰਿਟਾਇਰ ਹੋ ਕੇ ਉਸ ਤੋਂ ਬਾਅਦ ਫਿਰ ਬੀਬੀ ਪਰਮਜੀਤ ਕੌਰ ਇਹਨਾਂ ਦੀ, ਰਾਜਵੀਰ ਦੀ ਮਾਤਾ ਨੇ ਸਰਪੰਚੀ ਚੋਣ ਲੜੀ। 5 ਸਾਲ ਇਹ ਸਰਪੰਚ ਰਹੇ ਨੇ। ਤੇ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਇਹ ਰਾਜਵੀਰ ਜਿਹੜਾ ਪੁਲਿਸ ਲਾਈਨ 'ਚ ਪੈ ਗਿਆ ਸੀ, 4-5 ਸਾਲ ਇਹ ਪੁਲਿਸ ਲਾਈਨ 'ਚ ਰਿਹਾ। ਤੇ ਉਸ ਤੋਂ ਬਾਅਦ ਇਹ ਤਕਰੀਬਨ ਇੱਕ ਵਾਰੀ ਇੱਥੇ ਦੂਰਦਰਸ਼ਨ ਦੀ ਆਪਣਾ ਆ ਗਈ ਟੀਮ ਜਲੰਧਰ ਤੋਂ, ਮੇਰਾ ਪਿੰਡ ਮੇਰੇ ਖੇਤ ਪ੍ਰੋਗਰਾਮ ਸੀ, ਤੇ ਇਹ ਸਰਪੰਚ ਦੇ ਘਰੇ ਇਹਨਾਂ ਨੇ ਫਿਰ ਕੋਈ ਸ਼ੂਟਿੰਗ ਕੀਤੀ। ਆ ਪਿੱਪਲ ਦੇ ਸਾਹਮਣੇ ਖੜ੍ਹ ਕੇ ਇੱਥੇ ਲੈ ਆਏ, ਇੱਥੇ ਲਿਆ ਕੇ ਫਿਰ ਇੱਥੇ ਰਾਜਵੀਰ ਨੇ ਇੱਕ ਗਾਣਾ ਬੋਲਿਆ ਤੇ ਉਹਨਾਂ ਨੇ ਆਖਿਆ ਵੀ ਤੂੰ ਅੱਛਾ ਗਾਨਾ ਤੇ ਤੈਨੂੰ ਮੌਕਾ ਚਾਹੀਦਾ ਵੀ ਤੂੰ ਆਪਣਾ ਗਾਂਹ ਰਿਆਜ਼ ਕਰ। ਫਿਰ ਰਿਆਜ਼ ਕਰਦਾ, ਫਿਰ ਜਦੋਂ ਇਹਦੇ ਇੱਕ ਦੋ ਗੀਤ ਇਹਨੇ ਗਾਏ ਤੇ ਥੋੜ੍ਹੇ ਪ੍ਰਚਲਿਤ ਹੋ ਗਏ, ਫਿਰ ਇਹਨੇ ਪੁਲਿਸ ਲਾਈਨ ਦੀ ਨੌਕਰੀ ਛੱਡ ਕੇ ਪੱਕੇ ਤੌਰ ਤੇ ਇਹ ਸਿੰਗਰ ਦੇ ਵਿੱਚ ਇਹ ਬੱਚਾ ਆ ਗਿਆ ਸੀ ਇੱਧਰ ਜੀ।
ਮਤਲਬ ਪੁਲਿਸ ਲਾਈਨ ਦੇ ਵਿੱਚ ਜਦੋਂ ਨੌਕਰੀ ਕਰਦੇ ਸੀ ਤਾਂ ਗਾਇਕੀ ਦਾ ਸ਼ੌਂਕ ਉਦੋਂ ਵੀ ਉਹਨਾਂ ਨੂੰ ਸੀਗਾ?
ਉਦੋਂ ਵੀ ਬਚਪਨ ਗਾਇਕੀ ਦਾ ਸ਼ੌਂਕ ਤਾਂ ਸ਼ੁਰੂ ਤੋਂ ਸੀ, ਮੈਂ ਦੇਖਦਾ ਆ ਰਿਹਾ ਨਾ ਬੱਚੇ ਨੂੰ 17 ਸਾਲ ਦੀ ਉਮਰ ਦੇ ਵਿੱਚ ਉਦੋਂ ਹੀ ਇਹਨੂੰ ਗਾਣੇ ਗੁਣੇ ਗਾਉਣ ਦਾ ਸ਼ੌਂਕ ਸੀਗਾ। ਤੇ ਉਸ ਵੇਲੇ ਹੀ ਇਹ ਫਿਰ ਪੁਲਿਸ ਲਾਈਨ ਦੇ ਵਿੱਚ ਵੀ ਚਲਾ ਗਿਆ। ਇੱਕ ਪਹਿਲੇ ਭੰਗੜਾ ਪਾਉਂਦਾ ਹੁੰਦਾ ਸੀ ਇਹ ਕਾਲਜ ਦੇ ਵਿੱਚ, ਬੋਲੀਆਂ ਪਾਉਂਦਾ ਹੁੰਦਾ ਸੀ। ਉੱਥੋਂ ਇਹ ਬੱਚੇ ਨੂੰ ਹੋਰ ਵੀ ਕਾਫੀ ਉਤਸ਼ਾਹ ਦੇ ਨਾਲ ਇਹ ਗਾਇਕੀ ਦੇ ਵਿੱਚ ਆਇਆ ਬੱਚਾ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਵੀ ਆ ਕੇ ਤੁਹਾਡੇ ਸਾਹਮਣੇ ਬਹਿ ਜਾਣਾ, ਤੇ ਕੀਰਤਨ ਵੀ ਕਰਦੇ ਹੁੰਦੇ ਸੀ?
ਨਹੀਂ, ਕੀਰਤਨ ਨਹੀਂ ਸਨ ਕਰਦੇ, ਪਰ ਸਾਡੇ ਕੋਲ ਮਤਲਬ ਧਿਆਨ ਨਾਲ ਸੁਣਨਾ, ਸੰਗੀਤ ਦਾ ਸ਼ੌਂਕ ਸੀ। ਜਿਵੇਂ ਬੱਚੇ ਨੂੰ ਕਿਸੇ ਨੂੰ ਲਗਨ ਤਾਂ ਹੁੰਦੀ ਹੈ, ਤੇ ਬੜਾ ਸੰਗੀਤ ਦਾ ਸ਼ੌਂਕ, ਸਾਹਮਣੇ ਆਣ ਕੇ ਬਹਿ ਜਾਣਾ ਤੇ ਬੜੇ ਪਿਆਰ ਦੇ ਨਾਲ ਸੰਗੀਤ ਸੁਣਨਾ। ਉੱਥੋਂ ਪਤਾ ਲੱਗਦਾ ਸੀ ਵੀ ਬੱਚੇ ਨੂੰ ਸ਼ੌਂਕ ਹੈ, ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀ ਬੱਚੇ ਨੂੰ। ਹਾਂਜੀ।
ਤੇ ਉਹਨਾਂ ਦੇ ਬੱਚੇ ਕਿੰਨੀ ਉਮਰ ਦੇ ਹੈਗੇ ਨੇ?
ਹਾਂਜੀ, ਇਹਨਾਂ ਦੇ ਬੱਚੇ ਇੱਕ ਤੇ ਵੱਡੀ ਲੜਕੀ ਹੈ 8 ਸਾਲ ਦੀ, ਇਮਾਨਤ ਕੌਰ ਬੱਚੀ ਦਾ ਨਾਂ ਹੈ, ਤੇ ਛੋਟਾ ਇੱਕ ਇਹਨਾਂ ਦਾ ਲੜਕਾ ਹੈ 6 ਸਾਲ ਦਾ, ਦਿਲਾਵਰ ਸਿੰਘ ਦਾ ਬੱਚੇ ਦਾ ਨਾਂ ਹੈ। ਦੋ ਬੱਚੇ ਨੇ ਇਹਨਾਂ ਦੇ।
ਤੇ ਪਤਨੀ ਤੇ ਬੱਚਿਆਂ ਦੇ ਕੀ ਹਾਲਾਤ ਨੇ ਹੁਣ?
ਹੁਣ ਵੇਖੋ, ਇਸ ਟਾਈਮ ਤਾਂ ਸਾਨੂੰ ਪਤਾ ਨਹੀਂਗਾ, ਪਤਨੀ ਹੁਣ ਉੱਥੇ ਹੀ ਹੈ, ਬੱਚੇ ਵੀ ਉੱਥੇ, ਸਿਸਟਰ ਵੀ ਆਈ ਹੋਈ ਹੈ, ਤੇ ਆਪਾਂ ਆਪੇ ਅੰਦਾਜ਼ਾ ਲਾ ਲਓ ਵੀ ਉਸ ਪਤਨੀ ਦਾ ਕੀ ਹਾਲ ਹੋਵੇਗਾ ਜਿਹਦਾ ਆਪਣਾ ਘਰ ਵਾਲਾ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਕੀ ਹਾਲਤ ਹੈ। ਹੁਣ ਵਿਚਾਰੀ ਉੱਥੇ ਨੇ, ਸਾਰਾ ਪਰਿਵਾਰ ਸਾਰਾ ਉੱਥੇ ਬੈਠੇ ਨੇ ਸਾਰੇ।
ਤੇ ਪਿੰਡ ਪੋਨਾ ਵਾਲੇ ਘਰ ਦੇ ਵਿੱਚ ਹੀ ਰਹਿੰਦੇ ਸੀ ਅਜੇ ਵੀ?
ਬਿਲਕੁਲ, ਇੱਥੇ ਪੋਨਾ ਪਿੰਡ ਦੇ ਕੋਲ, ਇਹ ਨਾਲ ਇੱਥੋਂ ਘਰ ਹੈ ਗੁਰਦੁਆਰਾ ਸਾਹਿਬ ਤੋਂ। ਤੇ ਇੱਥੇ ਹੀ ਜੰਮਪਲ ਇੱਥੇ ਨੇ, ਇੱਥੇ ਹੀ ਰਹਿੰਦੇ ਰਹੇ ਨੇ, ਇੱਥੇ ਸਾਰਾ ਦਾਦਾ ਪਿਓ, ਇਹਦਾ ਦਾਦਾ ਸੌਦਾਗਰ ਸਿੰਘ ਸੀ।
ਜੀ।
ਤੇ ਉਹ ਵੀ ਸਾਰਾ ਇੱਥੇ ਖਾਨਦਾਨੀ, ਚਾਚੇ ਵੀ ਇੱਥੇ ਹੀ ਨੇ ਹੁਣ ਵੀ।
ਜੀ।
ਸਾਰਾ ਪਰਿਵਾਰ ਇੱਥੇ ਹੀ, ਜ਼ਮੀਨ ਜਾਇਦਾਦ ਸਾਰੀ ਇੱਥੇ ਇਹਨਾਂ ਦੀ। ਇਹ 1.5 ਕੁ ਸਾਲ ਹੋਇਆ ਸੀ ਇੱਥੇ ਮੋਹਾਲੀ ਚਲੇ ਗਏ ਸੀ।
1.5 ਸਾਲ ਤੋਂ ਮੋਹਾਲੀ ਦੇ ਵਿੱਚ ਸ਼ਿਫਟ ਹੋ ਗਏ ਸੀ।
ਮੋਹਾਲੀ ਦੇ ਵਿੱਚ ਜਦੋਂ ਗਾਇਕੀ ਦੀ ਲਾਈਨ 'ਚ ਪੈ ਗਿਆ ਸੀ, ਫਿਰ ਇਹਨੂੰ ਤਕਰੀਬਨ ਚੰਡੀਗੜ੍ਹ ਜਾਣਾ ਆਉਣਾ ਪੈਂਦਾ ਸੀ ਸ਼ੂਟਿੰਗ ਕਰਕੇ।
ਜੀ।
ਤੇ ਇੱਕ ਪਿਤਾ ਦੀ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਇਹ ਸਿਸਟਰ ਇਹਨਾਂ ਨੇ ਵਿਆਹ ਲਈ। ਫਿਰ ਇਹ ਤਕਰੀਬਨ ਉੱਥੇ ਮੋਹਾਲੀ ਦੇ ਵਿੱਚ ਇਹਨਾਂ ਨੇ ਘਰ ਲਿਆ ਕਿ ਉੱਥੇ ਰਹਿਣ ਲੱਗ ਪਏ ਸਨ 1.5 ਕੁ ਸਾਲ ਤੇ ਪੱਕੇ ਤੌਰ ਤੇ, ਪਰ ਪਿੰਡ 'ਚ ਆਉਂਦੇ ਜਾਂਦੇ ਸਨ। ਹਾਂ।
ਕਿੰਨੇ ਕੁ ਸਮੇਂ ਬਾਅਦ ਗੇੜਾ ਮਾਰਦੇ ਹੁੰਦੇ ਸੀ?
ਰਾਜਵੀਰ ਤਾਂ ਤਕਰੀਬਨ ਕੋਈ ਦੁੱਖਾ ਸੁੱਖਾ ਪਿੰਡ ਦਾ ਕੋਈ ਪ੍ਰੋਗਰਾਮ ਜਾਂ ਕੋਈ ਪਿੱਛੇ ਹੁਣ ਵੋਟਾਂ ਹੋਈਆਂ ਜਿਹੜੀਆਂ ਸਰਪੰਚੀ, ਉਦੋਂ ਬੜਾ ਪਿੰਡ ਦੇ ਵਿੱਚ ਵਿਚਰ ਕੇ ਗਿਆ, ਇੱਥੇ ਸਾਰਿਆਂ ਨੂੰ, ਸਾਰਿਆਂ ਨਾਲ ਮਿਲਾਪ ਕਰਕੇ ਗਿਆ। ਤੇ ਜਿਹੜੇ ਮਾਤਾ ਜੀ ਸਨ, ਉਹ ਤਾਂ ਤਕਰੀਬਨ ਮਹੀਨੇ ਡੇਢ ਬਾਅਦ ਇੱਥੇ ਆਈ ਰਹਿੰਦੇ ਸਨ। ਤੇ ਉਹਨਾਂ ਨੇ ਆਣ ਕੇ ਤੇ ਸਾਰੇ ਪਰਿਵਾਰ ਦੀ ਅਰਦਾਸ ਕਰਾਣੀ। ਇੱਥੇ ਮੈਂ ਬੈਠਾ ਹੁੰਦਾ ਸਾਂ ਤਕਰੀਬਨ, ਤੇ ਆਣਾ ਤੇ ਬਾਬਾ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਬਾ ਜੀ, ਇਹ ਪੈਸੇ ਲੈ ਲਓ ਤੇ ਦੇਗ ਕਰੋ ਤੇ ਸਾਰੇ ਪਰਿਵਾਰ ਦੇ ਇੱਕ ਦਿਨ ਇੱਕ ਦਿਨ ਨਾਂ ਕਰਕੇ ਤੇ ਅਰਦਾਸ ਕਰ ਦਿਆ ਕਰੋ। ਤੇ ਉਹ ਅਰਦਾਸਾਂ ਹੀ ਫਿਰ ਵਾਹਿਗੁਰੂ ਦੀਆਂ ਕੀਤੀਆਂ ਕੰਮ ਆਈਆਂ। ਮਾਤਾ ਵੀ ਤਕਰੀਬਨ 10 ਹਫ਼ਤਾ 10 ਦਿਨ ਇੱਥੇ ਆਉਂਦੇ ਰਹਿ ਜਾਂਦੇ ਸਨ, 1.5 ਮਹੀਨੇ ਬਾਅਦ, 2 ਮਹੀਨੇ ਬਾਅਦ ਆਉਂਦੇ।
ਬਾਬਾ ਜੀ, ਕਿਵੇਂ ਦੇਖਦੇ ਹੋ, ਕਲਾਕਾਰ ਜਦੋਂ ਪ੍ਰਸਿੱਧ ਹੋ ਜਾਂਦਾ ਉਦੋਂ ਫਿਰ ਉਹ ਆਪਣੇ ਪਿੰਡ ਵਾਲੇ ਜਾਂ ਫਿਰ ਆਪਣਾ ਜਿੱਥੇ ਘਰ ਹੁੰਦਾ ਉੱਥੇ ਆਣਾ ਜਾਣਾ ਘੱਟ ਕਰ ਦਿੰਦੇ ਨੇ, ਤਾਂ ਰਾਜਵੀਰ ਦੇ ਵਿੱਚ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ ਜਾਂ ਫਿਰ ਇਹ ਉਵੇਂ ਹੀ ਆਮ ਇਨਸਾਨ ਦੀ ਤਰ੍ਹਾਂ ਹੁਣ ਵੀ ਆਪਣੇ ਪਿੰਡ ਵਾਸੀਆਂ ਦੇ ਨਾਲ ਮਿਲ ਜੁਲ ਕੇ ਰਹਿੰਦੇ ਸੀ?
ਬਿਲਕੁਲ ਨਹੀਂ ਜੀ, ਇਹਨਾਂ ਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ। ਜਿਸ ਤਰ੍ਹਾਂ ਬੱਚਾ ਇਹ ਸਾਨੂੰ ਪਹਿਲੇ ਮਿਲਦਾ ਹੁੰਦਾ ਸੀ, ਇਹ ਉਸੇ ਤਰ੍ਹਾਂ ਹੀ ਜਦੋਂ ਇਹ ਕਾਫੀ ਚਿਰ ਭਾਵੇਂ ਜਿੰਨੇ ਵੀ 3 ਮਹੀਨੇ ਲੰਘ ਜਾਣੇ, 4, ਇਹਨੇ ਗੁਰੂ ਘਰ ਜ਼ਰੂਰ ਆਉਣਾ ਹੈ ਆਪਣੇ ਪਿੰਡ ਦੇ। ਉਸੇ ਤਰ੍ਹਾਂ ਹੀ ਤਕਰੀਬਨ ਇਹਦਾ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ, ਕੋਈ ਹਉਮੈ ਨਹੀਂ, ਕੋਈ ਇਹੋ ਜਿਹੀ ਮੈਂ ਨਹੀਂ ਹੈਗੀ ਵੀ ਮੈਂ ਹੁਣ ਵੱਡਾ ਕਲਾਕਾਰ। ਜਿਸ ਤਰ੍ਹਾਂ ਹੀ ਬੱਚਿਆਂ ਨੂੰ ਮਿਲਦਾ ਸੀ ਜਾਂ ਸਾਨੂੰ ਪਹਿਲੇ ਜਿਵੇਂ ਮਿਲਦਾ ਸੀ, ਉਸੇ ਤਰ੍ਹਾਂ ਹੀ ਇਹਨੇ ਬੱਚੇ ਨੂੰ ਮਿਲਾਇਆ। ਕੋਈ ਇਹੋ ਜਿਹੀ ਕੋਈ ਇਹਦੇ ਵਿੱਚ ਮੈਂ ਮੂੰਹ ਨਹੀਂ ਪੈਣੀ ਸੀ ਵੀ ਮੈਂ ਵੱਡਾ ਸਿੰਗਰ ਬਣ ਗਿਆ, ਕੁਛ ਨਹੀਂ ਸੀ ਇਹੋ ਜਿਹੀ।